ਆਪਣੇ ਕੋਲ ਬਾਈ ਜੀ ਬੱਕਰਾ ਗੁਲਾਬੀ ਕੰਨਾਂ ਦਾ, ਉਹਨੂੰ ਆਪਾਂ ਤਿਆਰ ਕਰਨਾ ਵੀ ਉਹ ਕਿਸ ਤਰ੍ਹਾਂ ਤਿਆਰ ਹੋਊਗਾ ਜੀ?
ਹਾਂ, ਠੀਕ ਹੈ। ਗੱਲ ਉੱਥੇ ਹੀ ਮੁੱਕਦੀ ਹੈ, ਗੱਲ ਮੁੱਕਦੀ ਹੈ ਨਸਲ ਤੇ ਆ ਕੇ।
ਅੱਛਾ ਜੀ।
ਜੇ ਆਪਾਂ ਛੋਲੇ ਪਾ ਪਾ ਗਧੇ ਨੂੰ ਘੋੜਾ ਬਣਾਵਾਂਗੇ, ਨਹੀਂ ਬਣਦਾ।
ਠੀਕ ਹੈ।
ਜੇ ਤੇਰਾ ਬੱਕਰਾ ਚਾਹੇ ਗੁਲਾਬੀ ਕੰਨਾਂ ਦਾ ਹੈ, ਚਾਹੇ ਕਾਲੇ ਕੰਨਾਂ ਦਾ ਹੈ, ਚਾਹੇ ਕਿਹੋ ਜਿਹੇ ਮਰਜ਼ੀ ਰੰਗ ਦਾ, ਮੈਂ ਕਿਸੇ ਜਾਤ ਪਾਤ ਤੇ ਨਹੀਂ ਜਾਂਦਾ, ਬੱਕਰੀ ਬੱਕਰੀ ਰਹਿਣੀ ਹੈ, ਬੱਕਰਾ ਬੱਕਰਾ ਹੀ ਰਹਿਣਾ, ਕੋਈ ਉੱਚਾ ਕੋਈ ਨੀਵਾਂ, ਕੋਈ ਹੌਲਾ ਕੋਈ ਭਾਰਾ, ਹੈ ਨਾ।
ਹਾਂਜੀ।
ਉੱਥੇ ਕੀ ਆ ਭਰਾ ਮੇਰਿਆ, ਤੇਰੇ ਜਾਨਵਰ ਦਾ ਪਹਿਲਾਂ ਦੇਖਿਆ ਕਰੋ। ਜਾਨਵਰ ਤੁਸੀਂ ਕਹਿੰਦੇ ਨਾ ਵੀ ਕੀ ਅਸੀਂ ਖੁਰਾਕ ਪਾਈ ਜਾਂਦੇ ਵੀ ਰਾਜੀ ਕਿਉਂ ਨਹੀਂ ਹੁੰਦਾ, ਉੱਥੇ ਵੇਖਿਆ ਕਰੋ ਹੱਡ ਦਾ ਮੋਟਾ ਹੈ, ਕੁੱਖ ਦਾ ਖੁੱਲ੍ਹਾ।
ਹਾਂਜੀ। ਠੀਕ ਹੈ।
ਹੁਣ ਕਈ ਵਾਰੀ ਕਹਿੰਦੇ ਬਾਈ ਅਸੀਂ ਕੁੱਖ ਦਾ ਖੁੱਲ੍ਹਾ ਜਾਨਵਰ ਕਿਵੇਂ ਦੇਖੀਏ? ਤੁਸੀਂ 5-7 ਦਿਨ ਡੱਕਵਾਂ ਪਾਣੀ ਪਿਆ ਲਓਗੇ ਨਾ, ਜੇ ਬੱਚਾ ਤੁਹਾਡਾ ਡੱਕਵਾਂ ਪਾਣੀ ਪੀ ਪੀ ਕੇ ਕੁੱਖ ਚੌੜੀ ਕਰਦਾ, ਸਮਝ ਲਓ ਵੀ ਚਾਰੂ ਆ ਜਾਨਵਰ। ਜਿਹੜਾ ਜਾਨਵਰ ਮਿੱਠੇ ਪਾਣੀ ਵੀ ਨੱਕ ਮੋੜੀ ਜਾਂਦਾ, ਸਮਝ ਲਓ ਚਾਰੂ ਹੀ ਹੈ ਨਹੀਂ ਗਾ। ਇੱਕ ਸ਼ਾਰਟਕਟ ਜਾਂ ਦੇਸੀ ਬੰਦੇ ਵਾਸਤੇ ਹੈ। ਜੇ ਤੁਹਾਡਾ ਜਾਨਵਰ ਕੁਦਰਤ ਚਾਰੂ ਆ, ਕੁੱਖ ਮਰੀ ਆ ਉਹਦੀ, ਰਾਜੀ ਨਹੀਂ ਹੁੰਦਾ, ਉਹਨੂੰ ਸ਼ੱਕਰ ਦਾ ਪਾਣੀ ਹੋ ਗਿਆ, ਵਿੱਚ ਛੋਲਿਆਂ ਦਾ ਆਪਣੇ ਮੰਨ ਕੇ ਚਲੋ ਚੂਰੀ ਹੋ ਗਈ, ਉਹ ਲਾ ਕੇ ਪਿਓ, 4-5 ਦਿਨਾਂ 'ਚ ਬੱਕਰਾ ਖੁੱਲ੍ਹ ਜਾਂਦਾ। ਜਿਹੜੇ ਬੱਕਰੇ ਗਰਮ ਵੀ ਹੋ ਜਾਂਦੇ ਆ, ਪਿਸ਼ਾਬ ਪੀਣ ਲੱਗ ਜਾਂਦੇ ਆ, ਉਹਨਾਂ ਨੂੰ ਇਕੱਲੇ ਹੀ ਲੋਕ ਤਾਂ ਕਹਿੰਦੇ ਫਲਾਨਾ ਟੀਕਾ ਲਾ ਦਿਓ, ਧੌਂਕਾ ਲਾ ਦਿਓ, ਆਹ ਦਵਾਈ ਦਿਓ, ਇਕੱਲਾ ਪਾਣੀ ਦੀ ਮਾਤਰਾ ਵਧਾ ਦਿਓ, ਬੰਦਾ ਮੋਟ ਨੂੰ ਹੋ ਜਾਂਦਾ ਬੱਕਰਾ।
ਸ਼ੱਕਰ ਵਾਲਾ ਪਾਣੀ ਪਿਆਉਣਾ ਬਾਈ, ਵਧੀਆ ਖੁੱਲ੍ਹ ਕੇ ਪੀਂਦਾ।
ਹਾਂ, ਉਹਨੇ ਜਿੰਨੀ ਕੁ ਤੂੰ ਵੀਰੇ ਖੁਰਾਕ ਦੇਈ ਜਾਣਾ, ਇੱਕ ਕਈ ਵਾਰੀ ਕੀ ਹੁੰਦਾ ਨਾ, ਤੇਰਾ ਬੱਕਰਾ ਵੀ ਚੰਗਾ, ਖੁਰਾਕ ਵੀ ਚੰਗੀ ਪਾਈ ਜਾਂਦਾ, ਉਸ ਤੋਂ ਬਾਅਦ ਕੀ ਹੁੰਦਾ ਹੈ, ਬੱਕਰਾ ਰਾਜੀ ਨਹੀਂ ਹੁੰਦਾ।
ਠੀਕ। ਠੀਕ।
ਉਦੋਂ ਉੱਥੇ ਆਪਾਂ ਕੀ ਦੇਖਣਾ, ਉਹਦੀ ਸਿਹਤ ਵੇਖਣੀ ਹੈ, ਉਹਦੇ ਅੰਗ ਪੈਰ ਦੇਖਣੇ ਆ, ਇਹਦੀ ਚਮੜੀ 'ਚ ਖੁਸ਼ਕੀ ਤਾਂ ਹੈ ਨਹੀਂ।
ਬਿਲਕੁਲ।
ਜੇ ਆਪਾਂ ਆਪਣੇ ਫਾਰਮ 'ਚ ਹੁੰਦੇ ਨਾ, ਥੋੜ੍ਹਾ ਦੂਰ ਪੈਂਦਾ ਨਾ ਤੁਹਾਨੂੰ, ਮੇਰੇ ਕੋਲ ਵੀ ਮਾੜੇ ਹੈਗੇ ਆ, ਮੈਂ ਦਿਖਾਉਂਦਾ ਤੁਹਾਨੂੰ ਵੀ ਆਹ ਕਾਰਨ ਹੈ, ਚੰਗੀਆਂ ਬੱਕਰੀਆਂ ਮਾੜੀਆਂ ਬਣੀਆਂ ਪਈਆਂ।
ਠੀਕ ਹੈ।
ਇੱਕ ਤੁਸੀਂ ਕਾਲੀ ਡੱਬੀ ਪੱਠ ਵੇਖੀ ਹੋਣੀ ਜਿਹੜੀ ਆਪਣੇ ਰੁਸਤਮ ਤੇ ਨਾਗ ਦੀ ਮਾਂ, ਉਹਦੀ ਹੁਣ ਚਮੜੀ ਐਂ ਲੱਗਦਾ ਜਿਵੇਂ ਖੁਰਕ ਪਈ ਹੁੰਦੀ ਹੈ।
ਹਾਂਜੀ।
ਹੁਣ ਉਹਨੂੰ ਖੁਰਾਕ ਕਿੰਨੀ ਪਾਲਾਂ, ਉਹ ਐਂ ਰੂ ਕਿਉਂ ਰਹੂਗੀ? ਇੱਕ ਤਾਂ ਉਹ ਠੰਡ ਨਜਾਇਜ਼ ਬਣਾਉਂਦੀ ਹੈ, ਗਰਮੀ ਜਾ ਕੇ ਗਰਮੀ ਹੋ ਜਾਂਦੀ ਹੈ, ਉਹਦੀ ਵੀ ਖਾਸੀਅਤ ਹੈ। ਜੇ ਉਹੀ ਜਾਨਵਰ ਦੇ ਦੇਖਿਆ, ਇੱਕ ਨਹੁੰ ਪੱਟੇ ਦੇਖਿਆ ਕਰੋ।
ਠੀਕ ਹੈ।
ਇੱਕ ਜਦੋਂ ਬੱਕਰਾ ਆਪਾਂ ਰਾਜੀ ਕਰਨ ਤੇ ਤੁਰ ਜਾਂਦੇ ਹਾਂ, ਇੱਕ ਤਾਂ ਘਰ ਦੀਆਂ ਖੁਰਾਕਾਂ, ਇੱਕ ਆਪਾਂ ਦੇਖ ਲੈਂਦੇ ਹਾਂ ਉੱਥੇ ਵੀ ਮਲਟੀ ਵਿਟਾਮਿਨ ਦੇਣ ਲੱਗ ਜਾਂਦੇ ਆ। ਜਿਵੇਂ ਤੁਹਾਡੇ ਕੋਲ ਕੋਈ ਮੈਡੀਕਲ ਵਾਲਾ ਆ ਗਿਆ ਵੀ ਆਹ ਸਾਡਾ ਤੁਸੀਂ ਮਲਟੀ ਮਿਕਸਚਰ ਚਾੜ ਕੇ ਦੇਖੋ, ਹੈ ਨਾ, ਮਿਨਰਲ ਮਿਕਸਚਰ ਚਾੜ ਕੇ ਦੇਖੋ, ਸਾਡੀਆਂ ਸੀਸੀ ਪਿਆ ਕੇ ਦੇਖੋ, ਉਹਨਾਂ ਨੇ ਵੀਰੇ ਕੁਛ ਨਹੀਂ ਕਰਨਾ।
ਹਾਂਜੀ।
ਆਪਾਂ ਦੇਖਣਾ ਕੀ ਆ, ਜਾਨਵਰ ਖਾਈ ਜਾਂਦਾ ਗੋਹਾ, ਮੀਂਗਣਾ ਸਹੀ ਨਹੀਂ ਕਰ ਰਿਹਾ, ਉੱਥੇ ਡੀਵਾਰਮਿੰਗ ਕਰਨੀ ਹੈ। ਜਾਨਵਰ ਖਾਈ ਪੀ ਸਹੀ ਜਾਂਦਾ ਹੈਗਾ, ਜਗਾਲੀ ਕਰਦਾ ਤਾਂ ਮੁਸ਼ਕ ਆਉਂਦੀ ਹੈ, ਉੱਥੇ ਡੀਵਾਰਮਿੰਗ ਕਰਨੀ ਹੈ। ਜਾਂ ਜਾਨਵਰ ਨੂੰ ਪਾਈ ਜਾਂਦੇ ਆ, ਜਾਨਵਰ ਫੇਰ ਵੀ ਰਾਜੀ ਨਹੀਂ ਹੋ ਰਿਹਾ, ਵੀ ਘੱਟ ਖਾਂਦਾ, ਪਾਈ ਜਾਂਦੇ, ਖੁਰਲੀ 'ਚ ਪਿਆ ਰਹਿੰਦਾ, ਉੱਥੇ ਡੀਵਾਰਮਿੰਗ ਕਰਕੇ ਪਲੱਸ ਤੀਜੇ ਚੌਥੇ ਦਿਨ ਲੀਵਰ ਟੌਨਿਕ ਸਟਾਰਟ ਕਰਨਾ ਉਹਦਾ 4-5 ਦਿਨ, ਹੋਰ ਨਹੀਂ ਕੁਛ ਵੀ।
ਠੀਕ ਹੈ।
ਵੀ ਆਏਂ ਨਹੀਂ ਵੀ ਆਪਾਂ ਕਈ ਵਾਰੀ ਐਂ ਹੁੰਦਾ ਵੀ ਹੁਣ ਦਾਰੂ ਪੀਣ ਵਾਲਾ ਕਹਿੰਦਾ ਵੀ ਦਾਰੂ ਪੀਤੇ ਬਿਨਾਂ ਭੁੱਖ ਨਹੀਂ ਲੱਗਦੀ, ਫਿਰ ਉਹ ਤਾਂ ਦਿਨ ਨਿੱਤ ਦਾਰੂ ਪੀ ਕੇ ਰੋਟੀ ਖਾਊਗਾ ਭਾਈ, ਉਹਦਾ ਬਹਾਨਾ ਬਣ ਗਿਆ, ਉਹਨੂੰ ਲਤ ਪੈ ਗਈ। ਉਵੇਂ ਬੱਕਰਿਆਂ ਨੂੰ ਲਤ ਪੈ ਜਾਂਦੀ ਹੈ। ਜਦੋਂ ਆਪਾਂ ਉਹਨਾਂ ਨੂੰ ਨਾ ਆਪਾਂ ਕਹਿ ਦਿੰਦੇ ਯਾਰ ਹੁਣ ਮਲਟੀ ਆਹ ਦੇਣਾ, ਲੀਵਰ ਟੌਨਿਕ ਦੇਣਾ। ਉੱਥੇ ਕੀ ਆ, ਆਪਾਂ ਭੱਜਦੇ ਉੱਚੇ ਕੰਨੀ। ਸਭ ਤੋਂ ਪਹਿਲਾਂ ਅਗਲਾ ਡਾਕਟਰ ਵੀ ਲਿਖ ਕੇ ਦਊ ਸਿਰੇ ਤੇ ਬਰੋਟੋਨ ਤੇ ਲੱਗੂਗਾ। ਬਰੋਟੋਨ ਉਹਦੇ ਵਾਸਤੇ ਬਣਿਆ, ਅਸਲ ਤਾਂ ਠੰਡ 'ਚ ਬਹੁਤ ਜ਼ਿਆਦਾ ਕੰਮ ਕਰਦਾ ਬਰੋਟੋਨ, ਗਰਮੀ ਦੇ ਵਿੱਚ ਲੀਵਰ ਟੌਨਿਕ ਦੇਣਾ, ਲਿਵ 52 ਹੋਮੋਪੈਥਿਕ ਵੱਧ ਦੇਣਾ, ਦਿਆ ਕਰੋ 2-3 ਦਿਨ, ਇਹ ਤੋਂ ਵੱਧ ਨਹੀਂ। ਜੇ ਇੰਨੀ ਖੁਰਾਕ ਪਾ ਕੇ ਇੰਨਾ ਸੁਧਾਰ ਕਰਕੇ ਜੇ ਤੇਰਾ ਬੱਕਰਾ ਰਾਜੀ ਨਹੀਂ ਹੁੰਦਾ ਤਾਂ ਨਹੀਂ ਹੁੰਦਾ, ਉਹ ਓਨੇ ਜੋਗਾ ਹੀ ਆ।
ਫਰੇਮਾ ਕਿਉਂ ਹੁੰਦਾ ਬਾਈ ਜੀ?
ਡੀਵਾਰਮਿੰਗ ਕਰੋ ਜੀ, ਅਣਪਚਾ ਹੋਣਾ। ਜਦੋਂ ਜਾਨਵਰ ਦੀ ਆਪਾਂ ਡੀਵਾਰਮਿੰਗ ਨਹੀਂ ਕਰਦੇ, ਖੁਰਾਕ ਜ਼ਿਆਦਾ ਪਾਈ ਜਾਂਦੇ ਹਾਂ, ਉਹਦੇ ਅੰਦਰ ਬਾਈ ਬਣਦੀ ਆ, ਅਣਪਚਾ ਹੁੰਦਾ ਹੈ, ਵੱਧ ਤੋਂ ਵੱਧ ਹੋਊਗਾ, ਉਹਦੀ ਡੀਵਾਰਮਿੰਗ ਕਰੋ।
ਫਰੇਮਾ ਵੱਧ ਤੋਂ ਵੱਧ ਹੁੰਦਾ।
ਡੀਵਾਰਮਿੰਗ ਦਾ ਸਹੀ ਅਸੂਲ ਦੱਸਦਾ, ਜਿਹੜੇ ਮੈਂ ਅੱਜ ਤੱਕ ਕੱਢੇ, ਲੋਕਾਂ ਨੇ ਤਾਂ ਅੱਡੋ ਅੱਡ ਬਣਾਏ ਹੋਣਗੇ, ਪਰ ਡੀਵਾਰਮਿੰਗ ਜਿਵੇਂ ਤੁਸੀਂ ਅੱਜ ਕਰਤੀ, ਰਿਪੀਟ ਕਰੋ ਤੀਜੇ ਦਿਨ। ਜਿਹੜੇ ਜਿਹੜੇ ਜਾਨਵਰ ਦੀ ਤੁਸੀਂ ਜ਼ਿਆਦਾ ਦੇਖਭਾਲ ਕਰ ਰਹੇ ਹੋ, 18ਵੇਂ ਦਿਨ, ਉਸ ਤੋਂ ਬਾਅਦ 3 ਮਹੀਨੇ ਝੱਕ ਦਾ ਲੋੜ ਨਹੀਂ। 3 ਮਹੀਨੇ ਕੀ 4 ਮਹੀਨੇ ਕਿੰਨੇ ਝੱਕ ਜੇ ਤੁਹਾਡਾ ਜਾਨਵਰ ਪ੍ਰੋਪਰ ਸਹੀ ਖਾ ਰਿਹਾ। ਜਿਹੜੇ ਜਾਨਵਰ ਨੂੰ ਤੁਸੀਂ ਖੁਰਾਕ ਦੇ ਵਿੱਚ ਦੁੱਧ ਪਿਆ ਰਹੇ ਹੋ, ਉਹਦੀ ਹੁੰਦੀ ਹੈ ਜ਼ਰੂਰੀ 2 ਤੋਂ 3 ਮਹੀਨੇ, 3 ਮਹੀਨੇ ਬਾਅਦ ਕਰੋ, 2 ਮਹੀਨੇ। ਜਿਹੜਾ ਜਾਨਵਰ ਤੁਹਾਡੀ ਨਾਰਮਲ ਖੁਰਾਕ ਖਾ ਰਿਹਾ ਨਾ, ਉਹਦੀ ਲੋੜ ਹੀ ਨਹੀਂ ਪੈਣੀ। ਹੁਣ HF ਗਾਈਆਂ ਹੁੰਦੀਆਂ, ਜਣਾ ਖਣਾ ਡੀਵਾਰਮਿੰਗ ਕਰਾਈ ਜਾਂਦਾ, 3-3 ਮਹੀਨੇ ਬਾਅਦ ਕਰਾਈ ਜਾਂਦਾ। ਆਹ ਆਪਣੇ ਵਹਿੜ ਖੜੀ ਆ, ਹੁਣ ਗਰਮੀ ਹੈ ਤਾਂ ਗਰਮੀ ਬਣਾਊਗੀ ਨਹੀਂ। ਮੇਰੇ ਕੋਲ 20 ਆਏ ਤਾਂ ਡੀਵਾਰਮਿੰਗ ਕਰਦੇ। ਕਿਉਂ ਕਰਦੇ ਭਾਈ? ਗੋਹਾ ਪੱਟਾ ਸਹੀ ਕਰਦੀ, ਖਾਂਦੀ ਪੀਂਦੀ ਸਹੀ ਹੈ, ਖੁਰਲੀ ਵਿਹਲੀ ਕਰ ਦਿੰਦੀ ਹੈ, 18-19 ਲੀਟਰ ਦੁੱਧ ਦੇਈ ਜਾਂਦੀ। ਕਿਉਂ ਕਰਦੀ ਡੀਵਾਰਮਿੰਗ? ਕੀ ਲੋੜ ਹੈ? ਡੀਵਾਰਮਿੰਗ ਵੀ ਧੱਕਾ ਕਰਦੀ ਹੈ ਜਾਨਵਰ ਨਾਲ ਇੱਕ ਨੰਬਰ। ਟਾਈਮ ਹੁੰਦਾ, ਜਿਵੇਂ ਤੂੰ ਕਹਿੰਦਾ ਤੇਰਾ ਜਾਨਵਰ ਹੁਣ ਫਰੇਮਾ ਕਰਦਾ, ਉਹਨੂੰ ਉਹਦੀ ਡੀਵਾਰਮਿੰਗ ਕਰ, ਹੋ ਸਕੇ ਤਾਂ ਦੋ ਵਾਰੀ ਕਰਨੀ ਹੈ, ਬਦਲਵੇਂ ਸਾਲਟਾਂ ਨਾਲ ਕਰੀ, ਸਹੀ ਹੋ ਜਾਊਗਾ। ਹੋਰ ਦੱਸੋ ਬਾਈ।